ਰਬੈਰੋ ਕਤਲਕਾਂਡ ਦੇ ਸ਼ਹੀਦ ਭਾਈ ਜੁਗਰਾਜ ਸਿੰਘ ਤੇ ਉਹਨਾਂ ਦੇ ਅੰਤਮ ਸੰਸਕਾਰ ਦੀ ਜਿਹੜੀ ਘਟਨਾ ਹੈ ਤੇ ਉਹ ਵੀ ਬੜੀ ਹੈਰਾਨਕੁਨ ਹੈ। ਤੇ ਉਹਨਾਂ ਦੇ ਸਾਥੀ ਭਾਈ ਪ੍ਰਗਟ ਸਿੰਘ ਉਹ ਦੱਸਦੇ ਆ, ਭਾਈ ਜੁਗਰਾਜ ਸਿੰਘ ਦਾ ਤਿੰਨ ਧਰਮਾਂ ਵੱਲੋਂ ਤੇ ਅੰਤਮ ਕਿਰਿਆ ਕੀਤੀ ਗਈ ਸੀ। ਤੇ ਉਹਦਾ ਕਾਰਨ ਇਹ ਆ ਵੀ ਉਹਨਾਂ ਦੀ ਨਾਮ ਦੀ ਸਹੀ ਜਾਣਕਾਰੀ ਨਾ ਹੋਣ ਕਰਕੇ ਤੇ ਗਿਆਰਾਂ ਮਹੀਨੇ ਤਾਂ ਉੱਥੇ ਜਿੱਥੇ ਉਹ ਸ਼ਹੀਦ ਹੋਏ ਸੀ ਰੋਮਾਨੀਆ ਦੇ ਵਿੱਚ, ਤੇ ਉੱਥੇ ਫਰਿੱਜ ਦੇ ਵਿੱਚ ਉਹਨਾਂ ਦੀ ਜਿਹੜੀ ਦੇਹ ਸੀ ਉਹ ਰੱਖੀ ਰਹੀ। ਤੇ ਉਸੇ ਸਮੇਂ ਤੁਰਕੀ ਦੇ ਵਿੱਚ ਵਾਹਿਗੁਰੂ ਤੁਰਕੀ ਦਾ ਇੱਕ ਉੱਚ ਅਧਿਕਾਰੀ ਸੀ ਉਹਦਾ ਤੇ ਬੁਕਾਰੈਸਟ ਹੋਟਲ ਦੇ ਵਿੱਚ ਤੇ ਉਹਦਾ ਕਤਲ ਹੋ ਗਿਆ ਸੀ ਤੇ ਉਹਦੀ ਲਾਸ਼ ਤੇ ਭਾਈ ਜੁਗਰਾਜ ਸਿੰਘ ਦੀ ਲਾਸ਼ ਇੱਕੋ ਥਾਂ ਪਈ ਸੀ। ਤੇ ਤੁਰਕੀ ਫੌਜੀ ਦੀ ਜਦੋਂ ਪਛਾਣ ਹੋ ਗਈ ਤੇ ਉਹ ਜਦੋਂ ਲਾਸ਼ ਲੈਣ ਵਾਸਤੇ ਉਹ ਆਏ ਤੇ ਭੁਲੇਖੇ ਦੇ ਨਾਲ ਭਾਈ ਜੁਗਰਾਜ ਸਿੰਘ ਦੀ ਡੈੱਡ ਬੋਡੀ ਜਿਹੜੀ ਸੀ ਉਹ ਤੁਰਕੀ ਦੇ ਵਿੱਚ ਪਹੁੰਚ ਗਈ। ਤਾਂ ਮੁਸਲਮਾਨ ਪਰਿਵਾਰ ਵਿੱਚੋਂ ਸੀ ਤੇ ਮੁਸਲਮਾਨ ਰੀਤੀ ਰਿਵਾਜ ਦੇ ਅਨੁਸਾਰ ਉਹਨਾਂ ਨੇ ਤੇ ਭਾਈ ਜੁਗਰਾਜ ਸਿੰਘ ਦੀ ਜਿਹੜੀ ਡੈੱਡ ਬੋਡੀ ਸੀ ਤੇ ਉਹ ਧਰਤੀ ਦੇ ਵਿੱਚ ਦਫਨ ਕਰ ਦਿੱਤੀ। ਪਰ ਉਹ ਜਿਹੜਾ ਉਹ ਫੌਜੀ ਦਾ ਤੇ ਪਰਿਵਾਰ ਸੀ ਉਹਨਾਂ ਨੂੰ ਸ਼ੱਕ ਹੋਈ ਤੇ ਉਹਨਾਂ ਨੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਤੇ ਕੋਰਟ ਦੇ ਆਰਡਰ ਲੈ ਕੇ ਤੇ ਲਾਸ਼ ਨੂੰ ਧਰਤੀ ਦੇ ਵਿੱਚੋਂ ਬਾਹਰ ਕੱਢਿਆ ਤੇ ਭਾਈ ਜੁਗਰਾਜ ਸਿੰਘ ਦੇ ਸਰੀਰ ਨੂੰ ਦੁਬਾਰਾ ਰੋਮਾਨੀਆ ਦੇ ਵਿੱਚ ਭੇਜ ਦਿੱਤਾ। ਤੇ ਹੁਣ ਇਉਂ ਕੁਝ ਦਿਨ ਫਰਿੱਜ ਚੋਂ ਬਾਹਰ ਰਹਿਣ ਕਰਕੇ ਸਰੀਰ ਖਰਾਬ ਨਾ ਹੋ ਜੇ, ਤਾਂ ਇਸ ਗੱਲ ਨੂੰ ਲੈ ਕੇ ਰੋਮਾਨੀਆ ਸਰਕਾਰ ਨੇ ਵੀ ਮਨ ਬਣਾ ਲਿਆ ਵੀ ਹੁਣ ਇਹਨਾਂ ਦੇ ਸਰੀਰ ਦੀ ਜਿਹੜੀ ਅੰਤਿਮ ਕਿਰਿਆ ਵਾ ਤੇ ਉਹ ਕਰ ਦਿੱਤੀ ਜਾਵੇ, ਕਿਉਂਕਿ ਹੁਣ ਇਹਨਾਂ ਦੀ ਹਜੇ ਤੱਕ ਕੋਈ ਸ਼ਨਾਖਤ ਨਹੀਂ ਸੀ ਹੋਈਗੀ, ਕਿਉਂਕਿ ਇਹ ਤਾਂ ਦੋ ਨੰਬਰ ਦੇ ਵਿੱਚ ਗਏ ਸੀ ਉੱਥੇ ਰਬੈਰ ਨੂੰ ਮਾਰਨ ਵਾਸਤੇ। ਤੇ ਰੋਮਾਨੀਆ ਸਰਕਾਰ ਨੇ ਜਿਹੜਾ ਸੀ ਉਹ ਕ੍ਰਿਸਚਨ ਤਰੀਕੇ ਦੇ ਨਾਲ ਭਾਈ ਜੁਗਰਾਜ ਸਿੰਘ ਨੂੰ ਤੇ ਦਫਨ ਕਰ ਦਿੱਤਾ। ਤੇ ਇਧਰੋਂ ਭਾਈ ਪ੍ਰਗਟ ਸਿੰਘ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਸ ਰਬੈਰੇ ਨੂੰ ਮਾਰਨ ਦੇ ਵਿੱਚ ਉਸ ਵੇਲੇ ਸ਼ਾਮਲ ਸੀਗੇ, ਉਹਨਾਂ ਨੂੰ ਸਜ਼ਾ ਹੋ ਗਈ ਸੀ ਤੇ ਉਹ ਕੁਦਰਤੀ ਤੇ ਉਹ ਸਜ਼ਾ ਪੂਰੀ ਕਰਕੇ ਤੇ ਬਾਹਰ ਆ ਗਏ। ਇਹ ਇਹਨਾਂ ਨੇ ਦੱਸਿਆ ਵੀ ਮੇਰਾ ਤਾਂ ਪਹਿਲਾਂ ਹੀ ਮਨ ਸੀ ਵੀ ਜਿਵੇਂ ਹੀ ਮੈਂ ਤੇ ਰਿਹਾ ਹੋ ਕੇ ਆਇਆ ਤੇ ਜੇ ਉਹਨਾਂ ਦੇ ਸਰੀਰ ਦਾ ਅੰਤਿਮ ਸੰਸਕਾਰ ਨਾ ਹੋਇਆ ਤੇ ਮੈਂ ਉਹਨਾਂ ਦਾ ਅੰਤਿਮ ਸੰਸਕਾਰ ਤੇ ਸਿੱਖ ਰੀਤੀ ਅਨੁਸਾਰ ਕਰਾਂਗਾ।
ਤਾਂ ਜਦੋਂ ਬਾਹਰ ਆਏ ਤੇ ਸਭ ਤੋਂ ਪਹਿਲਾਂ ਤੇ ਫਿਰ ਨਾਂ ਦੀ ਸਮੱਸਿਆ ਸੀ, ਤੇ ਪਹਿਲਾਂ ਇਹਨਾਂ ਨੇ ਤੇ ਕਾ ਉਹ ਕਾਗਜ਼ ਸਾਰੇ ਤਿਆਰ ਕਰਾਏ। ਤੇ ਫਿਰ ਭਾਈ ਜੁਗਰਾਜ ਸਿੰਘ ਦੀ ਜਿਹੜੀ ਕਬਰ ਸੀ ਤੇ ਉਹਦਾ ਨਹੀਂ ਸੀ ਪਤਾ ਲੱਗਦਾ ਸਰਕਾਰੀ ਦਰਬਾ ਦਬਾਅ ਹੋਣ ਕਰਕੇ। ਤੇ ਫਿਰ ਇਹਨਾਂ ਨੇ ਚਲੋ ਲੈ ਦੇ ਕੇ ਤੇ ਕਬਰ ਦੀ ਜਿਹੜੀ ਸੀ ਤੇ ਉਹ ਨਿਸ਼ਾਨਦੇਹੀ ਕਰਾਈ। ਤੇ ਕਬਰ ਜਦੋਂ ਪੱਟੀ ਗਈ ਤੇ ਦੋ ਚਾਰ ਟਾਕੀ ਮਾਰੇ ਸੀਗੇ ਤੇ ਕੋਈ ਬਾਹਲਾ ਨਹੀਂ, ਕੋਈ ਫੁੱਟ ਕੁ ਨੀਵਾਂ ਹੀ ਜਿਹੜਾ ਸੀ ਤੇ ਉਹ ਇਹਨਾਂ ਦੀ ਦੇਹ ਪਈ ਸੀਗੀ ਮਿੱਟੀ ਦੇ ਵਿੱਚ, ਤੇ ਉੱਦਾਂ ਹੀ ਉਹਨਾਂ ਨੇ ਕਵਰ ਕੁਵਰ ਲਿਫਾਫੇ ਜਿਹੜੇ ਚੜ੍ਹਾਏ ਹੋਏ ਸੀਗੇ। ਤੇ ਉਹ ਦਵਾਈਆਂ ਦਵਾਈਆਂ ਲਾਉਣ ਕਰਕੇ ਤੇ ਸਰੀਰ ਜਿਹੜਾ ਸੀ ਉਹ ਇੱਕ ਤਰ੍ਹਾਂ ਪੱਥਰ ਹੀ ਬਣਿਆ ਪਿਆ ਸੀ। ਤੇ ਭਾਈ ਪ੍ਰਗਟ ਸਿੰਘ ਨੇ ਪਛਾਣ ਕਰ ਲਈ ਤੇ ਕਹਿੰਦਾ ਵੀ ਮੈਂ ਪਛਾਣ ਕਰਕੇ ਤੇ ਬਾਈ ਦੇ ਨਾਲ ਕਾਫੀ ਗੱਲਾਂ ਬਾਤਾਂ ਆਪਣੇ ਮਨ ਦੀਆਂ ਸਾਂਝੀਆਂ ਕੀਤੀਆਂ। ਫਿਰ ਉਹਨਾਂ ਦਾ ਇਸ਼ਨਾਨ ਪਾਣੀ ਕਰਾਇਆ ਗਿਆ ਤੇ ਇਸ਼ਨਾਨ ਪਾਣੀ ਕਰਾ ਕੇ ਤੇ ਮੈਂ ਤੇ ਭਾਈ ਪ੍ਰਗਟ ਸਿੰਘ ਕਹਿੰਦਾ ਮੇਰੇ ਨਾਲ ਚਾਰ ਸਿੰਘ ਹੋਰ ਸੀਗਾ, ਤੇ ਅਸੀਂ ਫਿਰ ਪੰਜਾਂ ਸਿੰਘਾਂ ਨੇ ਰਲ ਕੇ ਤੇ ਬਾਈ ਜੁਗਰਾਜ ਸਿੰਘ ਦਾ ਤੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਅੰਤਮ ਸੰਸਕਾਰ ਕਰਕੇ ਤੇ ਉਹਨਾਂ ਦੀਆਂ ਜਿਹੜੀਆਂ ਅਸਥੀਆਂ ਸੀ ਫਿਰ ਉਹਨਾਂ ਨੂੰ ਰੋਮਾਨੀਆ ਦੀ ਮਸ਼ਹੂਰ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਸੀ। ਤੇ ਇੱਧਰ ਮਾਤਾ ਰਣਜੀਤ ਕੌਰ ਤੇ ਭਾਈ ਜੁਗਰਾਜ ਸਿੰਘ ਦੀ ਮਾਤਾ ਜੀ
ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ।
ਤੇ ਉਹ ਦੱਸਦੇ ਆ ਵੀ ਅਸੀਂ ਵੀ ਇਹਨਾਂ ਦੇ ਸਰੀਰ ਨੂੰ ਲੈਣ ਵਾਸਤੇ ਸਰਕਾਰ ਨੂੰ ਕਿਹਾ ਸੀਗਾ ਵੀ ਸਰਕਾਰ ਨੇ ਕਿਹਾ ਵੀ ਜੇ ਜੁਗਰਾਜ ਸਿੰਘ ਦਾ ਸਰੀਰ ਪੰਜਾਬ ਦੇ ਵਿੱਚ ਆਇਆ ਤੇ ਤੇ ਇੱਥੇ ਸਿੱਖਾਂ ਨੇ ਭੜਕ ਪੈਣਾ ਤੇ ਇਹਦੇ ਨਾਲ ਅਮਨ ਸ਼ਾਂਤੀ ਭੰਗ ਹੋਊਗੀ, ਤਾਂ ਇਸ ਕਰਕੇ ਫਿਰ ਤੇ ਇੱਧਰ ਉਹਨਾਂ ਦਾ ਸਰੀਰ ਨਹੀਂ ਲਿਆਂਦਾ ਜਾਣਾ ਤੇ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਊਗਾ। ਤਾਂ ਫਿਰ ਪਰਿਵਾਰ ਨੂੰ ਜਦੋਂ ਫਿਰ ਪਤਾ ਲੱਗਿਆ ਸੀ ਤੇ ਫਿਰ ਪਰਿਵਾਰ ਨੇ ਤੇ ਅੱਠ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਤੇ ਭੋਗ ਪਾਇਆ ਸੀਗਾ। ਇਉਂ ਹਰੇਕ ਸਾਲ ਵੀਹ ਅਗਸਤ ਨੂੰ ਹੁਣ ਭਾਈ ਜੁਗਰਾਜ ਸਿੰਘ ਸਮਾਲਸਰ ਦਾ ਜਿਹੜਾ ਹੈ ਸ਼ਹੀਦੀ ਦਿਹਾੜਾ ਤੇ ਉੱਥੇ ਸਮਾਲਸਰ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਇਉਂ ਜਿਹੜਾ ਹੈ ਵੀ ਪਹਿਲਾਂ ਕ੍ਰਿਸਚਨ ਧਰਮ ਦੇ ਅਨੁਸਾਰ ਉਹਨਾਂ ਨੂੰ ਦਫਨ ਕੀਤਾ ਗਿਆ, ਵਾਹਿਗੁਰੂ ਮੁਸਲਮਾਨ ਤਰੀਕੇ ਦੇ ਨਾਲ ਫਿਰ ਕ੍ਰਿਸਚਨਾਂ ਵੱਲੋਂ ਉਹਨਾਂ ਦੇ ਰੀਤੀ ਨਿਵਾ ਰੀਤੀ ਰਿਵਾਜਾਂ ਅਨੁਸਾਰ, ਤੇ ਤੀਜਾ ਜਿਹੜਾ ਸੀ ਇਹ ਸਿੱਖ ਧਰਮ ਅਨੁਸਾਰ। ਤਾਂ ਇਉਂ ਜਿਹੜਾ ਹੈ ਬੜਾ ਅਨੋਖਾ ਜਿਹਾ ਇਹਨਾਂ ਦਾ ਅੰਤਿਮ ਕਿਰਿਆ ਸੀ ਤੇ ਉਹ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।